ਫਰੀਡਮ ਫਾਈਟਰ ਉਤਰਾਧਿਕਾਰੀ ਸੰਗਠਨ ਪੰਜਾਬ ਵੱਲੋਂ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦਾ ਇੱਕ ਸੌ ਤੀਹਵਾਂ ਜਨਮ ਦਿਨ ਭੰਡਾਰੀ ਪੁਲ ਵਿਖੇ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਸਮਾਗਮ ਦੀ ਪ੍ਰਧਾਨਗੀ ਗਿਆਨ ਸਿੰਘ ਸੱਗੂ ਪ੍ਰਧਾਨ ਦੇ ਤੇ ਕਰਮਜੀਤ ਸਿੰਘ ਕੇਪੀ ਜਨਰਲ ਸਕੱਤਰ ਨੇ ਕੀਤੀ। ਸਮਾਗਮ ਨੂੰ ਸੰਬੋਧਨ ਕਰਦਿਆਂ ਬੁਲਾਰਿਆਂ ਨੇ ਕਿਹਾ, ਜਿਹੜੀ ਆਜ਼ਾਦੀ ਦਾ ਸੁਪਨਾ ਵੇਖਿਆ ਸੀ, ਉਹ ਪੂਰਾ ਨਹੀਂ ਹੋਇਆ। ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਅਤੇ ਨੌਜਵਾਨ ਵਿੱਚ ਨਸ਼ੇ ਦਾ ਪੂਰਾ ਜ਼ੋਰ ਹੈ। ਨੇਤਾ ਜੀ ਦੇ ਬੁੱਤ ਅਤੇ ਫੋਟੋ ਤੇ ਫੁੱਲ ਭੇਟ ਕਰਦਿਆਂ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਤੇ ਸੁਰਿੰਦਰ ਸਿੰਘ ਅਹੂਜਾ, ਰਵਿੰਦਰ ਕੌਰ, ਰਾਜਕੁਮਾਰ, ਸਰੋਜ ਨੰਦਾ, ਅਮਰ ਅਮਰਜੀਤ ਸਿੰਘ ਭਾਟੀਆ, ਸੁਰਿੰਦਰ ਕੁਮਾਰ, ਨਰੇਸ਼ ਕੁਮਾਰ, ਪ੍ਰਿੰਸੀਪਲ ਵਿਨੋਦ ਕਪੂਰ ਆਦਿ ਮੌਜੂਦ ਸਨ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਨਾਮ ਬੋਲ ਕੇ ਜਿਹੜਾ ਅੱਜ ਦਾ ਪ੍ਰੋਗਰਾਮ ਕੀਤਾ ਗਿਆ, ਉਹਦੇ ਬਾਰੇ ਦੱਸ।
ਕਰਮਜੀਤ ਸਿੰਘ ਕੇਪੀ, ਜਨਰਲ ਸਕੱਤਰ, ਫਰੀਡਮ ਫਾਈਟਰ ਉਤਰਾਧਿਕਾਰੀ ਸੰਗਠਨ ਪੰਜਾਬ। ਅੱਜ ਦਾ ਅਸੀਂ ਇੱਕ ਸੌ ਤੀਹਵਾਂ ਜਨਮ ਦਿਹਾੜਾ ਜਿਹੜਾ ਸੁਭਾਸ਼ ਚੰਦਰ ਬੋਸ ਜੀ ਦਾ ਇੱਥੇ ਮਨਾ ਰਹੇ ਹਾਂ, ਜਿਨ੍ਹਾਂ ਨੇ ਇੱਕ ਆਵਾਜ਼ ਦਿੱਤੀ ਸੀ, ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਲੈ ਕੇ ਦੇਵਾਂਗਾ। ਉਹਨਾਂ ਨੇ ਆਜ਼ਾਦੀ ਲੈ ਕੇ ਦਿੱਤੀ, ਪਰ ਉਹ ਆਜ਼ਾਦ ਫਰੀਡਮ ਫਾਈਟਰ ਜਿਨ੍ਹਾਂ ਨੇ ਦੇਸ਼ ਦੇ ਲਈ ਘਾਲਣਾ ਕੀਤੀ, ਉਹਨਾਂ ਦਾ ਸੁਪਨਾ ਪੂਰਾ ਨਹੀਂ ਹੋਇਆ। ਅੱਜ ਭ੍ਰਿਸ਼ਟਾਚਾਰ, ਬੇਰੁਜ਼ਗਾਰੀ, ਲੁੱਟ ਖੋਹ, ਕਤਲੇਆਮ ਜਿਹੜਾ ਬਹੁਤ ਵੱਧ ਗਿਆ, ਜਿਹਦੇ ਲਈ ਸਰਕਾਰਾਂ ਨੂੰ ਇਹ ਯਤਨ ਕਰਨੇ ਚਾਹੀਦੇ ਆ ਲੋਕਾਂ ਦੀ ਰੱਖਿਆ ਲਈ। ਮੈਂ ਅੱਜ ਫਿਰ ਨੇਤਾ ਜੀ ਸੁਭਾਸ਼ ਚੰਦਰ ਜੀ ਬੋਸ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਮੈਂ ਬਲਜੀਤ ਸਿੰਘ ਭੁੱਲਰ, ਮੇਰੇ ਦਾਦਾ ਜੀ ਜਿਹੜੇ ਫਰੀਡਮ ਫਾਈਟਰ ਸੀ ਸਰਦਾਰ ਦਰਸ਼ਨ ਸਿੰਘ ਜੀ, ਤੇ ਅੱਜ ਮੈਂ ਪਹਿਲੀ ਵਾਰੀ ਇਸ ਜਿਹੜੇ ਆ ਨੇਤਾ ਜੀ ਸੁਭਾਸ਼ ਚੰਦਰ ਬੋਸ ਜੀ ਦੇ ਜਨਮ ਦਿਹਾੜੇ ਤੇ ਇੱਥੇ ਪਹੁੰਚਾ ਵਾਂ। ਮੈਨੂੰ ਆਣ ਕੇ ਬਹੁਤ ਖੁਸ਼ੀ ਹੋਈ ਹੈ ਕਿ ਉਹਨਾਂ ਦੇ ਜਿਹੜੇ ਫਰੀਡਮ ਫਾਈਟਰ ਦੇ ਵਾਰਸ ਨੇ ਅੱਜ ਵੀ ਇੱਥੇ ਪਹੁੰਚ ਕੇ ਨੇਤਾ ਜੀ ਨੂੰ ਆਪਣੀ ਜਿਹੜੀ ਆ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਲੇਕਿਨ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਜਿਹੜੀ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਉਠਾਉਣੀ ਚਾਹੁੰਦਾ ਕਿ ਜਿਹੜੇ ਇਹ ਸੁਵਿਧਾ ਫਰੀਡਮ ਫਾਈਟਰ ਦੇ ਵਾਰਸਾਂ ਨੂੰ ਦਿੱਤੀ ਜਾਂਦੀ ਹੈ, ਪੋਤਰੇ ਤੇ ਪੋਤਰੀਆਂ ਤੱਕ ਜਿਹੜੀ ਸੀਮਤ ਨਾ ਰੱਖ ਕੇ ਇਸ ਨੂੰ ਅਗਾੜੀ ਪੜਪੋਤਰੇ ਪੜਪੋਤਰੀਆਂ ਤੱਕ ਜਿਹੜਾ ਵਧਾਇਆ ਜਾਵੇ, ਕਿਉਂਕਿ ਪੋਤਰੇ ਪੋਤਰੀਆਂ ਜਿਹੜੀ ਇਸ ਉਮਰ 'ਚ ਮੈਂ ਸਮਝਦਾ ਕਿ ਉਹ ਵੀ ਸੇਵਾ ਕਰਕੇ ਜਿਹੜੇ ਰਿਟਾਇਰ ਹੋ ਚੁੱਕੇ ਨੇ, ਤੇ ਇਹ ਜਿਹੜੀ ਸੁਵਿਧਾ ਨੂੰ ਅਗਾੜੀ ਪੜਪੋਤਰੇ ਤੇ ਪੜਪੋਤਰੀਆਂ ਤੱਕ ਜਿਹੜਾ ਵਧਾਇਆ ਜਾਵੇ ਤੇ ਇਹਨਾਂ ਦੇ ਫਰੀਡਮ ਫਾਈਟਰ ਦੇ ਵਾਰਸਾਂ ਦੇ ਜਿਹੜੇ ਕੰਮ ਨੇ ਉਹ ਦਫ਼ਤਰਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਕੀਤੇ ਜਾਣ, ਤਾਂ ਜੋ ਸਾਨੂੰ ਵੀ ਫਖਰ ਮਹਿਸੂਸ ਹੋ ਸਕੇ ਕਿ ਸਾਡੇ ਵੱਡੇ ਜਿਹੜੇ ਸੀਗੇ ਇਸ ਲੜਾਈ ਦੇ ਵਿੱਚ ਉਹਨਾਂ ਨੇ ਦੇਸ਼ ਦੇ ਵਿੱਚ ਜਿਹੜਾ ਨੇਤਾ ਜੀ ਦੇ ਨਾਲ ਰਲ ਕੇ ਯੋਗਦਾਨ ਪਾਇਆ ਸੀਗਾ। ਮੈਂ ਸਰਕਾਰ ਤੋਂ ਦੁਬਾਰਾ ਇਹ ਬੇਨਤੀ ਕਰਨਾ ਚਾਹੁੰਦਾ ਸਾਰੇ ਫਰੀਡਮ ਫਾਈਟਰ ਦੇ ਪਰਿਵਾਰਾਂ ਵੱਲੋਂ ਕਿ ਇਹ ਸੁਵਿਧਾ ਜਿਹੜੀ ਜਿਸ ਤਰ੍ਹਾਂ ਮੈਂ ਕਿਹਾ ਉੱਥੋਂ ਤੱਕ ਵਧਾਈ ਜਾਵੇ, ਤੇ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਦੇ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਕਰਦਾ ਕਿ ਸਾਡੇ ਤਕਰੀਬਨ ਡੇਢ ਦੋ ਸਾਲ ਤੋਂ ਜਿਹੜੇ ਆ ਵਾਰਸ ਹੋਣ ਦੇ ਜਿਹੜੇ ਸਰਟੀਫਿਕੇਟ ਅਸੀਂ ਡਾਕੂਮੈਂਟ ਜਿਹੜੇ ਸਬਮਿਟ ਕਰ ਚੁੱਕੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਸਾਨੂੰ ਸੁਵਿਧਾ ਕੀ ਮਿਲਣੀ ਆ ਉਹਦੇ ਤੇ ਪਤਾ ਨਹੀਂ, ਉਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਅਸੀਂ ਉਹ ਸਰਟੀਫਿਕੇਟ ਬਣਾਉਣ ਵਾਸਤੇ ਬਾਰ-ਬਾਰ ਜਿਹੜੇ ਦਫ਼ਤਰ ਦੇ ਚੱਕਰ ਲਗਾ ਰਹੇ, ਖੱਜਲ ਖੁਆਰੀ ਸਾਡੀ ਹੋ ਰਹੀ ਆ, ਤੇ ਸਾਨੂੰ ਸੁਵਿਧਾ ਜਿਹੜੀ ਉਹ ਤਾਂ ਬਾਅਦ ਦੀ ਗੱਲ ਹੈ। ਮੈਂ ਦੁਬਾਰਾ ਇਹ ਬੇਨਤੀ ਕਰਦਾ ਕਿ ਇਹ ਜਿਹੜੇ ਫਰੀਡਮ ਫਾਈਟਰ ਦੇ ਵਾਰਸਾਂ ਦਾ ਕੋਈ ਕੰਮ ਕਿਸੇ ਦਫ਼ਤਰ ਸਰਕਾਰ ਵੱਲੋਂ ਇਹ ਸਾਰੇ ਦਫ਼ਤਰਾਂ ਨੂੰ ਹਦਾਇਤ ਕੀਤੀ ਜਾਣੀ ਚਾਹੀਦੀ ਹੈ ਕਿ ਫਰੀਡਮ ਫਾਈਟਰ ਦਾ ਜੇ ਕੋਈ ਵਾਰਸ ਆਉਂਦਾ ਜਿਹਦੇ ਕੋਲ ਸਰਟੀਫਿਕੇਟ ਆ, ਉਸ ਨੂੰ ਆਦਰ ਮਾਣ ਸਤਿਕਾਰ ਦਫ਼ਤਰ ਦੇ ਵਿੱਚ ਦਿੱਤਾ ਜਾਵੇ ਤੇ ਉਹਨਾਂ ਦਾ ਕੰਮ ਜਿਹੜਾ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਲਿਸ ਇਕੱਠੀਆਂ ਹੋਈਆਂ ਹਨ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਬਹੁਤ ਵਾਰ ਸਾਰੇ ਜ਼ਿਲ੍ਹਿਆਂ 'ਚੋਂ ਮੰਗ ਪੱਤਰ ਗਏ ਹਨ। ਬਾਰ-ਬਾਰ ਮੰਗਾਂ ਰਿਪੀਟ ਕਰਨ ਦੀ ਸਾਨੂੰ ਜ਼ਰੂਰਤ ਨਹੀਂ ਗੀ। ਮੰਗ ਪੱਤਰ ਉਹਨਾਂ ਦੇ ਕੋਲ ਪਹੁੰਚੇ ਹੋਏ ਹਨ। ਜਿਹੜੀਆਂ ਸਾਡੀਆਂ ਜੈਨੂਅਨ ਮੰਗਾਂ ਹਨ, ਹੱਕੀ ਮੰਗਾਂ ਹਨ, ਉਹ ਜਲਦੀ ਤੋਂ ਜਲਦੀ ਪ੍ਰਵਾਨ ਕੀਤੀਆਂ ਜਾਣ। ਜਿਸ ਤਰ੍ਹਾਂ ਕਿ ਮਸਲਨ ਅਸੀਂ ਚਾਹੁੰਦੇ ਹਾਂ ਕਿ ਫਰੀਡਮ ਫਾਈਟਰ ਦੇ ਜਿਹੜੇ ਗ੍ਰਾਂਡ ਸਨਸ ਨੇ, ਉਹ ਸਾਰੇ ਓਵਰੇਜ ਹੋ ਚੁੱਕੇ ਨੇ। ਉਹ ਇੱਕ ਸਟੈਪ ਅੱਗੇ ਕਰਕੇ ਜਿਹੜੇ ਗ੍ਰਾਂਡ ਸਨਸ ਦੇ ਅੱਗੋਂ ਬੱਚੇ ਨੇ, ਉਹਨਾਂ ਨੂੰ ਨੌਕਰੀਆਂ ਦੇ ਵਿੱਚ ਤੇ ਦਾਖਲਿਆਂ ਦੇ ਵਿੱਚ ਜਿਹੜੀ ਫੈਸਿਲਿਟੀ ਗ੍ਰਾਂਡ ਸਨਸ ਨੂੰ, ਸੰਸ ਨੂੰ ਮਿਲਦੀ ਸੀ, ਇਹ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਦੂਸਰਾ, ਅਸੀਂ ਚਾਹੁੰਦੇ ਹਾਂ ਕਿ ਫਰੀਡਮ ਫਾਈਟਰ ਪਰਿਵਾਰ ਦਾ ਕੈਸ਼ਲੈਸ ਇਲਾਜ ਹੋਣਾ ਚਾਹੀਦਾ ਔਰ ਨੌਕਰੀਆਂ ਵਾਸਤੇ ਡਿਮਾਂਡ ਸਰਵੇ ਕਰਵਾ ਕੇ ਸਾਰਿਆਂ ਨੂੰ ਇਕਸਾਰ ਨੌਕਰੀਆਂ ਦਿੱਤੀਆਂ ਜਾਣ। ਹੁਣ ਰਿਜ਼ਰਵੇਸ਼ਨ ਇੱਕ ਪਰਸੈਂਟ ਕੀਤੀ ਹੈ, ਸੌ ਪਰਸੈਂਟ ਇੱਕ ਦੀ ਵਾਰੀ ਆਈ, ਉਹ ਕਦੋਂ ਜਾ ਕੇ ਉਹਦੇ ਸਾਰੇ ਫਿਰ ਗ੍ਰਾਂਡਸਨ ਵੀ ਓਵਰੇਜ ਹੋ ਜਾਣੇ ਆ। ਅਸੀਂ ਚਾਹੁੰਦੇ ਹਾਂ ਕਿ ਡਿਮਾਂਡ ਸਰਵੇ ਕਰਾਓ ਕਿਹੜੇ ਕਿਹੜੇ ਘਰਾਂ 'ਚ ਅਨਇੰਪਲਾਈ ਬੈਠੇ ਨੇ, ਉਹਨਾਂ ਸਾਰਿਆਂ ਨੂੰ ਇਕਸਾਰ ਨੌਕਰੀਆਂ ਦਿਓ। ਜਿਹੜੇ ਬੇਘਰੇ ਹਨ, ਜਿਨ੍ਹਾਂ ਦੇ ਕੋਲ ਘਰ ਨਹੀਂ ਹਨ, ਰਹਿਣ ਵਾਸਤੇ ਕਮਰਾ ਵੀ ਨਹੀਂ ਹੈ, ਉਹਨਾਂ ਸਾਰਿਆਂ ਨੂੰ ਇੱਕ ਕਲੋਨੀ ਇਹੋ ਜਿਹੀਆਂ ਸਾਰੇ ਜ਼ਿਲ੍ਹਿਆਂ 'ਚ ਬਣਾ ਕੇ ਉਹਨਾਂ ਸਾਰਿਆਂ ਨੂੰ ਰਹਿਣ ਵਾਸਤੇ ਆਜ਼ਾਦ ਭਾਰਤ ਦੇ ਵਿੱਚ, ਤਾਂ ਕਿ ਉਹ ਖੁਸ਼ੀ ਮਹਿਸੂਸ ਕਰ ਸਕਣ ਕਿ ਜਿਹੜਾ ਦੇਸ਼ ਸਾਡੇ ਵੱਡਿਆਂ ਨੇ ਆਜ਼ਾਦ ਕਰਾਇਆ ਸੀ, ਉੱਥੇ ਅਸੀਂ ਆਪਣੇ ਘਰ ਦੇ ਵਿੱਚ ਰਹਿ ਰਹੇ ਹਾਂ। ਇਸ ਕਰਕੇ ਜਿਹੜੀਆਂ ਮੰਗਾਂ ਸਾਡੀਆਂ ਜਾਇਜ਼ ਹਨ, ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਦਾ ਵੀ ਉਹ ਫਰੀਡਮ ਫਾਈਟਰਾਂ ਵਾਰਸਾਂ ਦੀਆਂ ਮੰਗਾਂ ਜਿਹੜੀਆਂ ਆ, ਉਹ ਜਲਦੀ ਤੋਂ ਜਲਦੀ ਪ੍ਰਵਾਨ ਕਰਕੇ ਉਹਦਾ ਐਲਾਨ ਕੀਤਾ ਜਾਵੇ। ਅਪੀਲ ਕਰਦਾ ਕਿ ਜਿਹੜਾ ਪੈਨਸ਼ਨ ਦਾ ਕੇਸ ਹਾਈ ਕੋਰਟ ਦੇ ਵਿੱਚੋਂ ਅਸੀਂ ਜਿੱਤੇ ਹੋਏ ਆ, ਉਹਦੇ ਤੇ ਸਟੇ ਜਿਹੜਾ ਤੁਸੀਂ ਲਿਆ, ਉਹ ਸਟੇ ਰਿਵੋਕ ਕਰਕੇ ਉਹ ਜਿਹੜਾ ਫੈਸਲਾ ਹਾਈ ਕੋਰਟ ਦਾ, ਉਹਨੂੰ ਇੰਪਲੀਮੈਂਟ ਕੀਤਾ ਜਾਵੇ, ਸਾਡੀ ਪੈਨਸ਼ਨ ਲਾਈ ਜਾਵੇ।
ਕਿੱਥੇ ਕੀਤਾ ਗਿਆ, ਕੀ ਪ੍ਰੋਗਰਾਮ?
ਆਹ ਪ੍ਰੋਗਰਾਮ ਅਸੀਂ ਪਿਛਲੇ ਸੱਠ ਸਾਲ ਤੋਂ ਕਰ ਰਹੇ ਹਾਂ। ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਜਨਮ ਦਿਨ ਮਨਾਇਆ ਜਾ ਰਿਹਾ। ਨੇਤਾ ਜੀ ਨੇ I N A ਦੀ ਸਥਾਪਨਾ ਕਰਕੇ ਦੇਸ਼ ਦੀ ਆਜ਼ਾਦੀ ਲਹਿਰ ਚਲਾਈ ਸੀ। ਅਗਰ I N A ਵਾਲੇ ਨਾ ਹੁੰਦੇ ਤੇ ਸ਼ਾਇਦ ਦੇਸ਼ ਆਜ਼ਾਦ ਹੋਣ ਦੇ ਵਿੱਚ ਹੋਰ ਜ਼ਿਆਦਾ ਸਮਾਂ ਲੱਗਦਾ। ਨੇਤਾ ਜੀ ਦਾ ਯੋਗਦਾਨ ਆਜ਼ਾਦੀ ਅੰਦੋਲਨ ਦੇ ਵਿੱਚ ਅਸੀਂ ਭੁਲਾ ਨਹੀਂ ਸਕਦੇ ਜੋ ਕਰ ਗਏ ਹਨ। ਪਰ ਉਹਨਾਂ ਦਾ ਸੁਪਨਾ ਅਗਰ ਸਾਕਾਰ ਹੁੰਦਾ, ਦੇਸ਼ ਦੇ ਵਿੱਚ ਸਾਰਿਆਂ ਨੂੰ ਬਰਾਬਰੀ ਮਿਲਦੀ ਹੈ, ਸਾਰਿਆਂ ਨੂੰ ਆਦਰ ਮਾਣ ਮਿਲਦਾ ਹੈ, ਤੇ ਉਸ ਆਜ਼ਾਦ ਭਾਰਤ ਜਿੰਦੀ ਉਹਨਾਂ ਕਲਪਨਾ ਕੀਤੀ ਸੀ, ਫਿਰ ਅਸੀਂ ਸਾਰੇ ਖੁਸ਼ ਹੋਵਾਂਗੇ। ਜੈ ਹਿੰਦ।
ਜੀ ਬਹੁਤ ਹੀ ਤੁਹਾਨੂੰ ਸੁਹਿਰਦ ਤਰੀਕੇ ਨਾਲ, ਅੱਛੇ ਤਰੀਕੇ ਨਾਲ ਸਭ ਕੁਝ ਦੱਸ ਗਏ ਆ, ਉਹ ਦੱਸਣ ਨੂੰ ਕੁਝ ਨਹੀਂ ਰਿਹਾ, ਉਹ ਰਿਪੀਟ ਕਰਨ ਦਾ ਫਾਇਦਾ ਨਹੀਂ। ਮੈਂ ਤੁਹਾਨੂੰ ਨੇਤਾ ਜੀ ਬਾਰੇ ਹੀ ਥੋੜ੍ਹਾ ਜਿਹਾ ਦੋ ਚਾਰ ਮਿੰਟ ਲੈਣੇ ਚਾਹੁੰਦਾ, ਜਿਨ੍ਹਾਂ ਦਾ ਅਸੀਂ ਇਹ ਸੈਲੀਬ੍ਰੇਟ ਕਰ ਰਹੇ ਹਾਂ, ਕਿ ਨੇਤਾ ਜੀ ਦਾ ਜਦੋਂ ਜਨਮ ਹੋਇਆ, ਉਹ ਤੇਈ ਜਨਵਰੀ ਅਠਾਰਾਂ ਸੌ ਸਤਾਨਵੇਂ ਨੂੰ ਕਟਕ ਆਪਣਾ ਕਟਕ ਜਿਹੜੀ ਉੜੀਸਾ ਦੀ ਕੈਪੀਟਲ ਸੀ, ਉੱਥੇ ਹੋਇਆ। ਇਹਨਾਂ ਦੇ ਪਿ- ਪਿਤਾ ਜੀ ਜਾਨਕੀਨਾਥ ਬੋਸ ਇੱਕ ਸੁਲਝੇ ਹੋਏ ਲਾਇਰ ਐਂਡ ਇੱਕ ਮੰਨੇ ਹੋਏ ਲਾਇਰ ਸੀਗੇ ਕਟਕ ਦੇ ਵਿੱਚ, ਆਈ ਮੀਨ ਟੂ ਸੇ ਉੜੀਸਾ ਦੇ ਵਿੱਚ ਮੰਨੇ ਹੋਏ ਸੀ। ਘਰ ਦਾ ਪਾਲਣ ਪੋਸ਼ਣ ਬਹੁਤ, ਮੈਂ ਛੋਟਾ ਬੋਲਾਂ ਨਾ ਜੀ, ਅ, ਘਰ, ਹਾਂ, ਘਰ ਦਾ ਪਾਲਣ ਪੋਸ਼ਣ ਬਹੁਤ ਅੱਛੀ ਤਰ੍ਹਾਂ ਹੋਇਆ। ਇਹਨਾਂ ਨੂੰ ਜਦੋਂ ਮਿਡਲ ਪ੍ਰਾਇਮਰੀ ਕਲਾਸਿਸ ਦੇ ਵਿੱਚ ਗਏ ਤੇ ਸ਼ਹਿਰ ਦੇ ਮੰਨੇ ਪਰਮੰਨੇ ਸਕੂਲ ਦੇ ਵਿੱਚ, ਕਿਉਂਕਿ ਫਾਦਰ ਸਾਹਿਬ ਦੀ ਕਾਫੀ ਅਪਰੋਚ ਸੀਗੀ, ਉੱਥੇ ਹੋਇਆ। ਲੇਕਿਨ ਇਹਨਾਂ ਨੇ ਜਾ ਕੇ ਮਿਡਲ ਕਲਾਸਿਸ ਤੱਕ ਇਹ ਦੇਖਿਆ ਕਿ ਸਾਡੇ ਉੱਥੇ ਐਂਗਲੋ ਇੰਡੀਅਨ ਬੱਚੇ ਜ਼ਿਆਦਾ ਸੀਗੇ ਤੇ ਹਿੰਦੁਸਤਾਨੀ ਇਤਿਹਾਸ ਵੱਲ ਜਾਂ ਹਿੰਦੂ ਬਿਲਕੁਲ ਹੀ ਕਿਸੇ ਦਾ ਖਿਆਲ ਨਹੀਂ, ਉਹ ਸਕੂਲ ਦੇ ਵਿੱਚ ਬਿਲਕੁਲ ਖਿਆਲ ਨਹੀਂ ਸੀ। ਜਿਹੜੇ ਟੀਚਰ ਸੀਗੇ ਉਹ ਵੀ ਕੁਛ ਤਾਂ ਹੋਣਗੇ ਸੁੱਖ ਨਾਲ ਅੰਗਰੇਜ਼ ਹੀ ਤੇ ਕੁਛ ਰਹਿ ਗਏ ਟੋਡੀ ਬੱਚੇ ਜਿਹੜੇ ਕਿ ਲਾਇਲ ਟੂ ਦਾ ਬ੍ਰਿਟਿਸ਼ਰ ਸੀਗੇ। ਔਰ ਉਹ ਅ, ਭੇਦਭਾਵ ਇੰਨਾ ਕੀਤਾ ਜਾਂਦਾ, ਜੇ ਕੋਈ ਸਾਡਾ ਇੰਡੀਅਨ ਬੱਚਾ ਗਲਤੀ ਕਰਦਾ ਤੇ ਉਹਨੂੰ ਥ੍ਰੈਸ਼ਿੰਗ ਕੀਤੀ ਜਾਂਦੀ, ਉਹਨੂੰ ਹਿਊਮਿਲੀਏਟ ਕੀਤਾ ਜਾਂਦਾ। ਜਦੋਂ ਕੋਈ ਐਂਗਲੋ ਇੰਡੀਅਨ ਦਾ ਬੱਚਾ ਕੁਝ ਕਰਦਾ, ਉਹਨੂੰ ਪਿਆਰ ਨਾਲ ਸਮਝਾ ਦਿੱਤਾ ਗਿਆ। ਇਹੋ ਸਿਮਿਲਰਲੀ ਜਦੋਂ ਅ, ਸਤਿਕਾਰ ਦੇਣਾ ਹੁੰਦਾ ਸੀ, ਉਹਨਾਂ ਨੂੰ ਵੱਧ ਮਿਲਣਾ ਤੇ ਇਹਨੂੰ ਕਹਿਣਾ ਠੀਕ ਹੈ ਤੇ ਕੰਮ ਕੀਤਾ ਹੋਇਆ। ਇਸ ਤੋਂ ਬਾਅਦ ਉਹਨਾਂ ਨੂੰ ਸਕੂਲ ਤੋਂ ਕੱਢਣ ਦਾ ਵੀ ਸੋਚਿਆ ਗਿਆ। ਚਲੋ ਸਕੂਲ ਤੋਂ ਕੱਢ ਲਿਆ, ਦ- ਦੂਜੇ ਸਕੂਲ ਚ ਪਾਤਾ। ਉਸ ਤੋਂ ਕਾਲਜ ਦੇ ਵਿੱਚ ਗਏ, ਮੈਂ ਛੋਟਾ ਕਰ ਰਿਹਾ ਜੀ। ਅੱਛਾ, ਕਾਲਜ ਦੇ ਵਿੱਚ ਗਏ। ਕਾਲਜ ਦੇ ਵਿੱਚ ਜਦੋਂ ਬੜੇ ਅੱਛੇ ਕਾਲਜ ਵਿੱਚ ਐਡਮਿਸ਼ਨ ਹੋਇਆ ਐਡਮਿਸ਼ਨ ਹੋਇਆ ਉੱਥੇ ਇਸ ਤੋਂ ਹੀ ਜਿੰਨੇ ਪ੍ਰੋਫੈਸਰ ਸੀਗੇ, ਤੁਹਾਨੂੰ ਪਤਾ ਹੀ ਹੈ, ਉਹ ਸਾਰੇ ਹੀ ਬ੍ਰਿਟਿਸ਼ ਗਵਰਨਮੈਂਟ ਦੇ ਆਪਣੇ ਸੀਗੇ। ਉਹਨਾਂ ਨੇ ਇਵਨ ਚੌਕਾਂ ਦੇ ਗ੍ਰੈਜੂਏਸ਼ਨ ਦੇ ਬੱਚੇ ਨੂੰ ਚੌਕਾਂ ਮਾਰ ਮਾਰ ਕੇ ਕਲਾਸ ਹਿਊਮਿਲੀਏਟ ਕਰਦੇ ਸੀਗੇ। ਇਹਨਾਂ ਨੂੰ ਗੁੱਸਾ ਚੜ੍ਹਿਆ, ਇਹਨਾਂ ਨੇ ਆਪਣੇ ਹੱਕ ਲੈਂਦੇ ਹੋਏ ਪ੍ਰੋਫੈਸਰ ਨੂੰ ਕਲਾਸ ਦੇ ਵਿੱਚ ਹੀ ਢਾਹ ਲਿਆ। ਆਪ ਪੁੱਤਰਾ ਜਾਂਦਾ ਕਿੱਥੇ ਆ ਤੁਸੀਂ, ਹਿੰਦੂ ਅ, ਅ, ਹਿੰਦੁਸਤਾਨੀ ਕਿੱਥੋਂ? ਉੱਥੋਂ ਕਾਲਜ ਦੇ ਵਿੱਚੋਂ ਇਹਦੇ ਵਿੱਚੋਂ ਕੱਢ ਦਿੱਤਾ ਗਿਆ, ਦੂਜੇ ਕਾਲਜ ਚਲੇ ਗਏ, ਗ੍ਰੈਜੂਏਸ਼ਨ ਕੰਪਲੀਟ ਕੀਤੀ। After completion of the graduation ਇਹਨਾਂ ਦੇ ਪਿਤਾ ਜੀ ਕਹਿੰਦੇ ਸੀਗੇ ਵੀ ਮੈਂ ਆਈ ਆਈ ਸੀ ਐਸ ਕਰਾਂ। I S ਨਹੀਂ ਸੀ ਹੁੰਦੀ ਇਹਦੇ ਅੱਗੇ, ਆਈ ਸੀ ਐਸ ਸੀ। ਆਈ ਸੀ ਐਸ ਦਾ ਇਹਨਾਂ ਐਗਜ਼ਾਮ ਕੰਪੀਟੀਸ਼ਨ ਕਰੈਕ ਕੀਤਾ। ਉੱਥੋਂ ਸਾਰੇ ਹਿੰਦੁਸਤਾਨ ਦੇ ਵਿੱਚੋਂ ਚੌਥੇ ਨੰਬਰ ਤੇ ਨੇਤਾ ਜੀ ਆਏ ਆ।